ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਚੀਫ ਫੁੱਟਵੀਅਰ ਦੇ ਸੁੰਨੀ ਗਲੀ ਮਾਨਸਾ, ਅਜੇ ਦੀ ਹੱਟੀ ਦੇ ਸਾਹਮਣੇ। ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਆਫਰ। ਇਹ ਆਫਰ ਸਿਰਫ ਰੱਖੜੀ ਤੱਕ ਹੈ। ਆ ਜਿਹੜੀਆਂ ਆਈਟਮਾਂ ਨੇ ਜੀ, ਫੈਂਸੀ ਆਈਟਮਾਂ, ਪੰਜ ਸੌ ਰੁਪਏ ਦਾ ਇੱਕ ਜੋੜਾ, ਨੌਂ ਸੌ ਰੁਪਏ ਦੇ ਦੋ ਜੋੜੇ। ਜੇ ਤੁਹਾਨੂੰ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਬਹੁਤ ਡਿਜ਼ਾਈਨ ਨੇ ਜੀ ਇੱਥੇ। ਆ ਦੇਖੋ, ਸਾਰੀ ਡਿਸਪਲੇ ਲੱਗੀ ਹੋਈ ਹੈ। ਇਹ ਆਫਰ ਸਿਰਫ ਤੁਹਾਨੂੰ ਰੱਖੜੀ ਤੱਕ ਹੀ ਮਿਲਣੀ ਹੈ। ਪੰਜ ਸੌ ਰੁਪਏ ਦਾ ਇੱਕ ਜੋੜਾ, ਨੌਂ ਸੌ ਰੁਪਏ ਦੇ ਦੋ ਜੋੜੇ। ਹਾਂਜੀ, ਅਸੀਂ ਆਪਣੀਆਂ ਭੈਣਾਂ ਨੂੰ ਹੋਰ ਵੀ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ। ਜਿਵੇਂ ਕਿ ਆਹ ਦੇਖੋ, ਤੁਸੀਂ ਆਹ ਸਾਰੀ ਡਿਸਪਲੇ ਦੇਖ ਰਹੇ ਹੋ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਆਹ ਦੇਖੋ, ਇਹ ਸਿਰਫ ਤੁਹਾਨੂੰ ਪੰਜ ਸੌ ਰੁਪਏ ਦਾ ਇੱਕ ਜੋੜਾ ਮਿਲੂਗਾ ਤੇ ਨੌਂ ਸੌ ਰੁਪਏ ਦੇ ਵਿੱਚ ਦੋ ਜੋੜੇ ਮਿਲਣਗੇ। ਮੌਕੇ ਦਾ ਪੂਰਾ ਪੂਰਾ ਲਾਭ ਉਠਾਓ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਇੰਪੋਰਟਡ ਬੈਲੀਆਂ। ਡਿਸਪਲੇ ਦੀ ਗੱਲ ਕਰੀਏ ਤਾਂ ਆਹ ਸਾਰੀ ਡਿਸਪਲੇ ਲੱਗੀ ਹੋਈ ਹੈ ਜੀ। ਕੈਮਰਾਮੈਨ ਨੂੰ ਕਹਾਂਗੇ ਤੁਸੀਂ ਨਿਗਾਹ ਮਰਵਾ ਦਿਓ। ਇਹ ਸਾਰੀਆਂ ਬ੍ਰਾਂਡਡ ਆਈਟਮਾਂ ਨੇ ਜੀ। ਕਿਸੇ ਨੇ ਕੋਈ ਵਧੀਆ ਕੁਆਲਿਟੀ ਦੀ ਆਈਟਮ ਲੈਣੀ ਹੁੰਦੀ ਹੈ ਤਾਂ ਇਹ ਵੀ ਤੁਹਾਨੂੰ ਬਹੁਤ ਹੀ ਭਾਰੀ ਡਿਸਕਾਊਂਟ ਰੇਟਾਂ ਤੇ ਮਿਲੂਗੀ। ਇਹ ਸੇਲ ਸਿਰਫ ਰੱਖੜੀ ਤੱਕ ਲੱਗੀ ਹੈ ਜੀ। ਚੀਫ ਫੁੱਟਵੀਅਰ ਦਾ ਸ਼ੋਰੂਮ ਹੈ, ਇੱਕੋ ਇੱਕ ਸ਼ੋਰੂਮ ਮਸ਼ਹੂਰ, ਸੁੰਨੀ ਗਲੀ ਦੇ ਵਿੱਚ ਅਜੇ ਦੀ ਹੱਟੀ ਦੇ ਸਾਹਮਣੇ। ਡਿਸਪਲੇ ਦੇਖੋ ਜੀ, ਬ੍ਰਾਂਡਡ ਆਈਟਮਾਂ ਲੱਗੀਆਂ ਹੋਈਆਂ ਤੇ ਇਹ ਤੇ ਆਫਰ ਵੀ ਲੱਗੀ ਹੋਈ ਹੈ, ਬਹੁਤ ਭਾਰੀ ਆਫਰ ਹੈ। ਇੱਕ ਵਾਰੀ ਇੱਥੇ ਤੁਸੀਂ ਆ ਕੇ ਵਿਜ਼ਿਟ ਕਰੋ। ਜ਼ਿਆਦਾ ਜਾਣਕਾਰੀ ਲਈ ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ।